ਗੁਰਬਾਣੀ ਦੇ ਅੰਦਰ ਨਾ ਦੋ ਤਰ੍ਹਾਂ ਦੀਆਂ ਵਿਚਾਰਾਂ ਨੇ। ਇੱਕ ਉਹ ਵਿਚਾਰ ਵਾ ਜਿਹਦੇ 'ਚ ਬੰਦੇ ਦਾ ਮਨ ਬਹੁਤ ਚੱਲਦਾ ਵਾ, ਤੇ ਦੂਸਰੀ ਵਿਚਾਰ ਵਾ ਜਦੋਂ ਬੰਦੇ ਦਾ ਮਨ ਚੁੱਪ ਹੋ ਜਾਂਦਾ ਹੈ। ਬਹੁਤ ਦੁਨੀਆ ਜਿਹੜਾ ਉਹ ਦੁਨੀਆ ਦਾ ਜਿਹੜਾ ਮਨ ਵਾ ਚੱਲਦਾ ਵਾ, ਕੇਵਲ ਸਾਧੂ ਦਾ ਮਨ ਟਿਕਦਾ। ਕੇਵਲ ਦੁਨੀਆਦਾਰ ਦਾ ਮਨ ਚੱਲਦਾ ਹੈ ਤੇ ਸਾਧੂ ਦਾ ਮਨ ਟਿਕਦਾ ਹੈ। ਕੋਈ ਬੰਦਾ ਸੀ, ਇਹ 1935-36 ਦੀ ਗੱਲ ਵਾ, ਇੱਕ ਲਿਖੀ ਜੋ ਮੈਂ ਸੁਣੀ ਜੋ। ਕਹਿੰਦੇ ਕੋਈ ਬੰਦਾ ਸੀ ਤੇ ਉਹਨੇ ਬੜੀ ਲੰਮੀ ਸਾਧਨਾ ਸਾਧੀ ਤੇ 12 ਸਾਲ ਉਹ ਬੋਲਿਆ ਨਹੀਂ, ਮੌਨ ਧਾਰਨ ਕਰ ਲਿਆ ਉਹਨੇ 12 ਸਾਲ। ਤੇ ਉਸ ਤੋਂ ਬਾਅਦ ਵੀ ਨਹੀਂ ਉਹ ਬੋਲਿਆ। ਮੈਂ ਅੱਗੇ ਵੀ ਕਹਿੰਦਾ ਹੁੰਦਾ ਵੀ ਜਿਹੜੇ ਪਹੁੰਚ ਜਾਂਦੇ ਆ ਨਾ ਜਿੱਥੇ ਪਹੁੰਚਣਾ ਹੈ, ਰੱਜ ਨਾ ਕੋਈ ਜੀਵਿਆ ਪਹੁੰਚ ਨਾ ਚੱਲਿਆ ਕੋਈ, ਪਹੁੰਚਦਾ ਤਾਂ ਨਹੀਂ ਹੈ ਜਿੱਥੇ ਪਹੁੰਚਣਾ ਹੈ। ਅਗਰ ਕੋਈ ਕਿਸੇ ਉੱਤੇ ਗੁਰੂ ਦੀ ਕਿਰਪਾ ਹੋ ਜੇ, ਹੁਣ ਇਹਦਾ ਇਹ ਮਤਲਬ ਨਹੀਂ ਹੈ ਵੀ ਗੁਰੂ ਦੀ ਕਿਰਪਾ ਦਾ ਮਤਲਬ ਇਹ ਨਹੀਂ ਵੀ ਦਲਿੱਦਰ ਕੁਛ ਕਰਨਾ ਨਹੀਂ ਹੈ। ਜਿਹੜੇ ਕਰਦੇ ਨੇ ਉਹਨਾਂ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ। ਇਹ ਨਹੀਂ ਕਹਿ ਸਕਦੇ ਵੀ ਜਿੱਥੇ ਗੁਰੂ ਦੀ ਕਿਰਪਾ ਹੋਈ ਉਹਨੇ ਕੁਛ ਕੀਤਾ ਹੀ ਨਹੀਂ ਆ। ਕਰਨਾ ਬੜਾ ਕੁਝ ਪੈਣਾ ਵਾ, ਹੋਣਾ ਕਿਰਪਾ ਨਾ ਵਾ, ਇਉਂ ਕਹਿ ਲਓ। ਗੁਰੂ ਅੰਗਦ ਸਾਹਿਬ ਨੇ ਕਰਤਾਰਪੁਰ ਬੜਾ ਕੁਝ ਕੀਤਾ, ਪਰ ਹੋਇਆ ਜੋ ਕਿਰਪਾ ਨਾ ਹੋਇਆ। ਜਿੱਦਾਂ ਕਹਿੰਦੇ ਨਾ, ਜ਼ਮੀਨ ਨੂੰ ਵਾਹੁਣਾ ਪੈਣਾ, ਸਵਾਰਨਾ ਪੈਣਾ, ਵੱਤਰ ਲਿਆਉਣਾ ਪੈਣਾ, ਬੀਜ ਪਾਉਣਾ ਪੈਣਾ ਤੇ ਉੱਗਣਾ ਕਿਰਪਾ, ਇਉਂ ਕਹਿ ਲਓ। ਗੁਰੂ ਪੀਰਾਂ ਪੈਗੰਬਰਾਂ ਨੇ ਆਖਿਆ ਵੀ ਹੋਣਾ ਜੋ ਕਿਰਪਾ ਨਾ ਹੋਣਾ ਵਾ, ਪਰ ਤੂੰ ਗੁਰੂ ਦਾ ਹੋ ਜਾ ਤੇ ਉਹ ਗੁਰੂ ਕਿਰਪਾ ਕਰ ਦੂਗਾ। ਜੇ ਲੋੜੇ ਵਰ ਬਾਲੜੀਏ ਤਾਂ ਗੁਰ ਚਰਣੀ ਚਿੱਤ ਲਾਏ ਰਾਮ, ਸਤਿਗੁਰ ਸੇਵ ਧਨ ਬਾਲੜੀਏ ਤਾਂ ਹਰ ਵਰ ਪਾਏ ਰਾਮ।
ਸੇਵਾ ਤੋਂ ਬਿਨਾਂ ਕਿਰਪਾ ਨਹੀਂ ਹੋਣੀ, ਕਿਰਪਾ ਤੋਂ ਬਿਨਾਂ ਕੁਝ ਹੋਣਾ ਨਹੀਂ, ਇਉਂ ਕਹਿ ਲਓ। ਕੋਈ ਆਖੇ ਵੀ ਤੁਮਰੀ ਕਿਰਪਾ ਤੇ ਜਪੀਏ ਨਾਉ, ਕਿਰਪਾ ਤੇ ਇੱਦਾਂ ਤੇ ਹੋਣੀ ਨਹੀਂ ਆ, ਇੱਦਾਂ ਤਾਂ ਕਿਸੇ ਤੇ ਹੋਈ ਵੀ ਨਹੀਂ ਹੈ। ਸੰਤਾਂ, ਮਹਾਂਪੁਰਖਾਂ, ਪੀਰਾਂ, ਪੈਗੰਬਰਾਂ ਨੇ ਕਿੰਨੀਆਂ ਮਿਹਨਤਾਂ ਕੀਤੀਆਂ। ਗੁਰਮੁਖ ਪਾਇਆ ਘਾਲ, ਇਉਂ ਹੀ ਬਚਨ ਆਉਂਦਾ। ਘਾਲਣਾ ਵੱਖਰੀ ਚੀਜ਼ ਆ, ਕਿਰਪਾ ਵੱਖਰੀ ਚੀਜ਼ ਆ। ਘਾਲਣਾ ਉੱਤੇ ਹੀ ਕਿਰਪਾ ਹੁੰਦੀ ਹੈ। ਤੇ ਜੇ ਮਹਾਰਾਜ ਕਹਿੰਦੇ ਅਗਰ ਕੋਈ ਘਾਲਣਾ ਹੀ ਘਾਲਦਾ ਰਿਹਾ ਤਾਂ ਇਹ ਕਨੇਹੀ ਦਾਤ ਆਪਸ ਤੇ ਜੋ ਪਾਈਏ, ਉਹ ਤਾਂ ਫਿਰ ਦੂਸਰੀ ਗੱਲ ਹੋ ਗਈ। ਉਹ ਕਹਿੰਦੇ, ਮੈਂ ਕਹਿੰਦਾ ਵੀ ਜਿਹੜੇ ਪਹੁੰਚ ਨਾ ਚੱਲਿਆ ਕੋਈ, ਜਿਹੜੇ ਪਹੁੰਚ ਜਾਂਦੇ ਨੇ ਉਹ 100 ਦੇ ਵਿੱਚੋਂ, ਇਸ ਧਰਤੀ ਉੱਤੇ 100 ਦੇ ਵਿੱਚੋਂ ਮੁੜ ਕੇ 98 ਨਹੀਂ ਬੋਲਦੇ, ਕਿਉਂਕਿ ਉਹ ਬੋਲਣ ਵਾਲੀ ਚੀਜ਼ ਨਹੀਂ ਜਿਹੜੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ, ਉਹ ਕਹਿਣ ਵਾਲੀ ਚੀਜ਼ ਨਹੀਂ ਹੈ ਜਿਹੜੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ, ਉਹ ਕਹਿਣ ਵਾਲੀ ਚੀਜ਼ ਹੀ ਨਹੀਂ। ਉਹ ਕਹਿੰਦੇ ਬੜਾ ਲੰਮਾ ਮੌਨ ਧਾਰਨ ਕੀਤਾ ਤੇ ਉਹਨੂੰ ਮਨ ਦੀ ਮੌਨ ਅਵਸਥਾ ਪ੍ਰਾਪਤ ਹੋ ਗਈ। ਗੁਰੂ ਨਾਨਕ ਸਾਹਿਬ ਨੇ ਇਸ ਦਾ ਜ਼ਿਕਰ ਕੀਤਾ ਕਿ ਮਸਟ ਕਰੋ, ਮਸਟ ਕਹਿੰਦੇ ਨੇ ਚੁੱਪ ਕਰਨਾ, ਮਸਟ ਕਰੋ ਮੂਰਖ ਜਗ ਕਹੀਆ। ਕਹਿਣ ਲੱਗੇ ਜਦੋਂ ਮੇਰੀ ਮਨ ਦੀ ਮੌਨ ਅਵਸਥਾ ਹੋ ਗਈ ਤਾਂ ਮੈਂ ਚੁੱਪ ਕਰ ਗਿਆ, ਤੇ ਲੋਕੀ ਕਹਿਣ ਲੱਗੇ ਵੀ ਇਹ ਤੇ ਮੂਰਖ ਬੰਦਾ ਵਾ, ਚੁੱਪ ਕਰ ਗਿਆ ਵਾ। ਮੂਰਖ ਜਿਹੜੇ ਆ ਨਾ, ਪਾਗਲ ਜਿਹੜੇ 700 ਤਰ੍ਹਾਂ ਦੇ ਹੁੰਦੇ ਆ ਪਾਗਲ, 700 ਤਰ੍ਹਾਂ ਦੇ ਲਿਖਿਆ ਲੋਕਾਂ ਨੇ ਵੀ 700 ਤਰ੍ਹਾਂ ਦਾ ਮੂਰਖ ਤੇ ਪਾਗਲ ਹੁੰਦੇ ਆ। ਕੋਈ ਹੱਸਣ ਵਾਲੇ ਹੁੰਦੇ ਨੇ, ਕੋਈ ਚੁੱਪ ਕਰਨ ਵਾਲੇ ਹੁੰਦੇ ਨੇ ਮੂਰਖ। ਮਹਾਰਾਜ ਕਹਿੰਦੇ ਮਸਟ ਕਰੋ, ਜਦੋਂ ਮੈਂ ਆਪਣੇ ਆਪ ਨੂੰ ਚੁੱਪ ਕਰਾ ਲਿਆ ਤੇ ਜੱਗ ਨੇ ਮੇਰੇ ਬਾਰੇ ਫਤਵਾ ਕੀ ਦਿੱਤਾ? ਮੂਰਖ ਜੱਗ ਕਹੀਆ। ਇਹ ਕਹਿਣ ਲੱਗ ਪਿਆ ਜੱਗ ਵੀ ਇਹ ਤੇ ਕੋਈ ਮੂਰਖ ਬੰਦਾ ਵਾ। ਤੇ ਅਧਿਕ ਬਕੋਂ, ਤੇ ਜੇ ਅਸੀਂ ਬੋਲਦੇ ਹਾਂ, ਅਧਿਕ ਬਕੋਂ, ਜਿਹੜਾ ਕਬੀਰ ਨੇ ਸੰਤ ਮਿਲੇ ਕਿ ਸੁਣੀਏ ਕਹੀਏ, ਮਿਲੇ ਅਸੰਤ ਮਸਟ ਕਰ ਰਹੀਏ। ਮਸਟ ਕਰੋ, ਇਹ ਮਸਟ ਸ਼ਬਦ ਦੋ ਵਾਰੀ ਆ ਗਿਆ ਹੁਣ।
ਤੇ ਮਹਾਰਾਜ ਕਹਿੰਦੇ ਅਧਕ ਬੱਕੋਂ, ਜੇ ਮੈਂ ਬੋਲਦਾ ਵਾਂ, ਤੇਰੀ ਲਿਵ ਰਹੀ ਆ, ਤੇਰੀ ਲਿਵ ਹੀ ਰਹਿ ਜਾਂਦੀ ਹੈ। ਰਹਿ ਜਾਣਾ ਮਤਲਬ ਟੁੱਟ ਜਾਣਾ, ਲਿਵ ਦਾ ਟੁੱਟ ਜਾਣਾ। ਅਧਕ ਬੱਕੋਂ ਤੇਰੀ ਲਿਵ ਰਹੀ ਆ, ਰਹਿ ਗਈ, ਖਤਮ ਹੋ ਗਈ। ਤੇ ਮਹਾਰਾਜ ਕਹਿੰਦੇ ਉਹ ਸਾਧੂ ਸੀ ਤੇ ਉਹ ਸਾਧਨਾ ਸਾਧੀ ਤੇ ਉਹਨੂੰ ਮੌਨ ਅਵਸਥਾ ਪ੍ਰਾਪਤ ਹੋ ਗਈ। ਆਂਹਦੇ ਆ ਵੀ ਦੁਨੀਆ ਤੇ ਸਭ ਤੋਂ ਜਿਹੜਾ ਸਿਆਣਾ ਬੰਦਾ ਹੁੰਦਾ ਹੈ ਨਾ, ਉਹਦੀ ਨਿਸ਼ਾਨੀ ਆ ਬੋਲਦਾ ਘੱਟ ਵਾ। ਮੂਰਖ ਜਿਹੜਾ ਨਾ, ਉਹ ਝੱਖਾਂ ਮਾਰਦਾ ਵਾ, ਬਹੁਤ ਬੋਲਦਾ ਹੈ। ਤੇ ਸਿਆਣਾ ਬੰਦਾ ਜਿਹੜਾ ਉਹ ਬੋਲਦਾ ਨਹੀਂ ਹੈ। ਕਹਿੰਦੇ ਉਹਦੀ ਮੌਨ ਅਵਸਥਾ ਨੂੰ ਪ੍ਰਾਪਤ ਹੋ ਗਈ। ਤੇ ਉਹਦੇ ਚੇਲੇ ਬੜੇ ਹੈਰਾਨ ਵੀ ਇਹ ਕੀ ਕਰਦਾ ਹੋਊਗਾ ਜਦੋਂ ਬੋਲਦਾ ਹੀ ਨਹੀਂ ਗਾ। ਹੋ ਸਕਦਾ ਏ ਮੂੰਹ ਤੋਂ ਨਾ ਬੋਲਦਾ ਹੋਵੇ ਤੇ ਮਨ ਤੇ ਬੋਲਦਾ ਹੀ ਹੋਣਾ ਵਾ। ਚੇਲਿਆਂ ਨੂੰ ਸ਼ੱਕ ਪੈ ਗਿਆ ਉਹਦੇ ਨੂੰ। ਇਹ ਹੋਈ ਘਟਨਾ ਹੈ 1935 ਦੀ ਗੱਲ। ਉਹਨਾਂ ਨੂੰ ਇੱਕ ਬੰਦੇ ਦਾ ਪਤਾ ਲੱਗਾ ਚੇਲਿਆਂ ਨੂੰ ਵੀ ਫਲਾਨੇ ਥਾਂ 'ਤੇ ਇੱਕ ਬੰਦਾ ਵਾ, ਉਹ ਮਨੁੱਖ ਦੇ ਮਨ ਨੂੰ ਪੜ੍ਹ ਲੈਂਦਾ ਵਾ, ਇਹਦੇ ਮਨ ਵਿੱਚ ਕੀ ਇਸ ਵੇਲੇ ਚੱਲ ਰਿਹਾ ਏ, ਇਹਦਾ ਮਨ ਕਿੱਥੇ ਗਿਆ ਵਾ, ਕੀ ਬੋਲ ਰਿਹਾ ਵਾ। ਇਹ ਕਲਾ ਹੁੰਦੀ ਆ ਕਿਸੇ ਦੇ ਮਨ ਨੂੰ ਪੜ੍ਹ ਲੈਣਾ, ਇੱਕ ਸਿੱਧੀ ਆ ਇਹ ਜੋਗੀਆਂ ਕੋਲ ਹੁੰਦੀ। ਉਹ ਕਹਿੰਦੇ ਉਹ ਚੇਲਿਆਂ ਨੇ ਨਾ ਉਸ ਬੰਦੇ ਨੂੰ ਲਿਆਂਦਾ ਜਿਹਦੇ ਕੋਲ ਇਹ ਕਲਾ ਸੀ ਕਿ ਕਿਸੇ ਦੇ ਮਨ ਨੂੰ ਪੜ੍ਹ ਲੈਣਾ। ਉਹ ਆ ਗਿਆ ਤੇ ਚੇਲੇ ਬੜੇ ਖੁਸ਼ ਵੀ ਅੱਜ ਪਤਾ ਲੱਗ ਜੂ ਇਹ ਬਾਬਾ ਜੀ ਚੁੱਪ ਕਰਕੇ ਜਿਹੜੇ ਬੈਠੇ ਰਹਿੰਦੇ, ਇਹਦੇ ਮਨ ਵਿੱਚ ਕੀ ਪਤਾ ਲੱਗ ਜੂ। ਕਹਿੰਦੇ ਉਹ ਜਿਹੜਾ ਬੰਦਾ ਆਇਆ ਨਾ, ਉਹ 2 ਘੰਟੇ ਬੈਠਾ ਰਿਹਾ ਉਹਦੇ ਕੋਲ, ਜਿਹੜਾ ਉਹਦਾ ਨਾਮ ਵੀ ਲਿਖਿਆ ਬਾਬਾ ਮੇਹਰ ਜੀ। ਉਹ 2 ਘੰਟੇ ਬੈਠਾ ਰਿਹਾ ਉਹਦੇ ਕੋਲ ਵੀ ਪੜ੍ਹਨਾ ਇਹਦਾ ਮਨ ਵਿੱਚ ਕੀ ਚੱਲਣ ਦਿਆ। ਤੇ ਕਹਿੰਦੇ 2 ਘੰਟਿਆਂ ਬਾਅਦ ਉਹ ਲਾਗੋਂ ਉੱਠ ਕੇ ਆ ਗਿਆ। ਤੇ ਚੇਲੇ ਬੜੇ ਹੈਰਾਨ ਸੀ ਵੀ ਹੁਣ ਲੱਗ ਜੂ ਪਤਾ ਕਿ ਮਨ ਵਿਕਾਰੀ ਆ, ਮਨ ਪਾਪੀ ਆ। ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਵੀ ਮਨ ਮੂਰਖ ਮਨ ਲੋਭੀਆ, ਮਨ ਰਾਜਾ ਮਨ ਸੁਲਤਾਨ, ਮਨ ਬੜਾ ਕੁਝ ਵਾ। ਇਹ ਕਦੀ ਖੋਤਾ ਬਣ ਜਾਂਦਾ ਹੈ, ਕਦੀ ਕੁੱਤਾ ਬਣ ਜਾਂਦਾ ਹੈ, ਭੌਂਕਣ ਲੱਗ ਪੈਂਦਾ ਹੈ, ਕਦੇ ਗਧਾ ਬਣ ਕੇ ਲੇਟਣ ਲੱਗ ਪੈਂਦਾ ਸਵਾਹ ਦੇ ਵਿੱਚ, ਹੈ ਨਾ। ਏਕ ਸਵਾਨ ਦੋਇ ਸਵਾਨੀ ਨਾਲ, ਭਲਕੇ ਭੌਂਕੇ ਸਦਾ ਬਿਆਲ। ਇਹ ਇੱਕ ਕੁੱਤੀ ਆ, ਇੱਕ ਕੁੱਤਾ ਵਾ, ਇਹਦੇ ਕੋਲ, ਮਨ ਦੇ ਕੋਲ ਇਹ ਭੌਂਕਦੇ ਬੜੇ। ਤਾਂਹੀਓ ਲੋਕੀ ਧਿਆਨ ਸਾਧਨਾ ਨਹੀਂ ਕਰਦੇ ਵੀ ਜੈਸੇ ਮੰਤਰ ਜਪ ਜਾਂ ਧਿਆਨ ਸਾਧਨਾ ਕਰਨ ਲੱਗ ਪੈਂਦੇ ਆ ਤੇ ਮਨ ਦੇ ਵਿੱਚ ਤੇ ਬੜੀ ਵੱਡੀ ਹਲਚਲ ਸ਼ੁਰੂ ਹੋ ਜਾਂਦੀ, ਤੂਫਾਨ ਆ ਜਾਂਦੇ, ਝੱਖੜ ਆ ਜਾਂਦੇ, ਵਿਚਾਰਾਂ ਚੱਲਦੀਆਂ, ਵੈਰੀ ਤੁਰੇ ਆਉਂਦੇ, ਮਿੱਤਰ ਤੁਰੇ ਆਉਂਦੇ, ਫੋਨ ਆ ਜਾਂਦੇ, ਫੋਨ ਕਰਨ ਲੱਗ ਪੈਂਦਾ ਮਨ। ਤੇ ਪਹਿਲੋਂ ਹੀ ਸ਼ਾਂਤ ਬੈਠੇ ਸਾਂ ਤੇ ਸਿਆਪਾ ਗਲ 'ਚ ਪਾ ਲਿਆ। ਇਸ ਸਿਆਪੇ ਤੋਂ ਦੁਨੀਆ ਡਰਦੀ ਹੈ, ਇਸ ਕਰਕੇ ਕੋਈ ਧਿਆਨ ਸਾਧਨਾ ਮੰਤਰ ਜਪ ਨਹੀਂ ਕਰਦੀ। ਪਰ ਇਹ ਤੇ ਹੋਣਾ ਹੀ ਹੋਣਾ। ਇਹ ਕਿਉਂ ਹੁੰਦਾ ਹੈ? ਇਹ ਮਨ ਇਸ ਕਰਕੇ ਕਰਦਾ ਵੀ ਜਿੱਦਾਂ ਤੂੰ ਪਹਿਲਾਂ ਚੱਲੀ ਜਾਂਦਾ ਨਾ, ਉਹ ਠੀਕ ਵਾ ਕੰਮ, ਤੇ ਉੱਦਾਂ ਹੀ ਚੱਲ ਤੂੰ। ਤੂੰ ਨਾ ਧਿਆਨ ਸਾਧਨਾ ਕਰ, ਤੂੰ ਨਾ ਮੰਤਰ ਜਪ ਕਰ, ਇਹ ਸਿਆਪੇ 'ਚ ਤੂੰ ਨਾ ਬਹਿ, ਸਿਆਪਾ ਵਾ। ਤੇ ਜਿੱਦਾਂ ਤੂੰ ਪਹਿਲਾਂ ਚੱਲਦਾ ਨਾ, ਉੱਦਾਂ ਹੀ ਚੱਲੀ ਜਾ। ਚਲੋ ਮੰਤਰ ਛੱਡ ਦਿਓ, ਧਿਆਨ ਛੱਡ ਦਿਓ, ਮਨ ਫੇਰ ਸ਼ਾਂਤ ਹੋ ਜਾਂਦਾ। ਇਹ ਵੱਡਾ ਸਿਆਪਾ ਵਾ, ਇਹ ਸਾਰਿਆਂ ਨੂੰ ਆ। ਇਹ ਕਬੀਰ ਸਾਹਿਬ ਨੇ ਇਸ ਦਾ ਜ਼ਿਕਰ ਕੀਤਾ। ਪਗਾ ਬਿਨ ਹੁਰੀਆਂ ਮਾਰਦਾ, ਪੱਗ ਕੋਈ ਨਹੀਂ ਹੈ, ਪੈਰ ਕੋਈ ਨਹੀਂ ਹੈ, ਨੱਚਦਾ ਬੜਾ ਹੈ। ਅਬ ਮੋਰੋ ਨਾਚਨੋ ਰਹਿਓ, ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਸਾਡਾ ਤੇ ਨੱਚਣਾ ਹੁਣ ਬੰਦ ਹੋ ਗਿਆ। ਲਾਲ ਰੰਗੀਲਾ ਸਹਿਜੇ ਪਾਇਓ, ਹੁਣ ਸਹਿਜ ਅਵਸਥਾ ਮਿਲ ਗਈ ਤੇ ਨੱਚਣਾ ਥੋੜ੍ਹਾ ਹੁਣ ਕੋਈ ਹੁੰਦਾ। ਪੱਗਾ ਬਿਨ ਹੁਰੀਆਂ ਮਾਰਦਾ, ਬਿਨ ਬਦਰੇ ਬਦਨੇ, ਮੂੰਹ ਇਹਦਾ ਕੋਈ ਨਹੀਂ, ਹੱਸਦਾ ਬੜਾ ਏ, ਰੋਂਦਾ ਬੜਾ ਏ, ਚੱਲਦਾ ਬੜਾ ਏ ਬਿਨਾਂ ਪੈਰਾਂ ਤੋਂ। ਉਹ ਚੇਲੇ ਬੜੇ ਹੈਰਾਨ ਵੀ ਹੁਣ ਪਤਾ ਲੱਗ ਜੂ ਜਿਹੜਾ ਮੋਨੀ ਬਾਬਾ ਬੈਠਾ ਵਾ, ਇਹ ਭੋਗੀ ਆ ਕਿ ਜੋਗੀ, ਪਤਾ ਲਾ ਲੈਣਾ ਇਸ ਬੰਦੇ ਨੇ, ਇਹ ਮਨ ਨੂੰ ਪੜ੍ਹ ਲੈਂਦਾ। ਮਨ ਜੋਗੀ ਮਨ ਭੋਗੀਆ, ਮਨ ਮੂਰਖ ਗਵਾਰ, ਮਨ ਦਾਤਾ ਮਨ ਮੰਗਤਾ, ਮਨ ਗੁਰ ਸਿਰ ਕਰਤਾਰ। ਹਾਂਜੀ, ਗੁਰ ਬਿਨ ਕਿਨ ਸਮਝਾਈਏ, ਮਨ ਰਾਜਾ ਸੁਲਤਾਨ। ਮਨ ਉੱਤੇ ਬੜੀ ਬਾਣੀ ਲਿਖੀ ਗੁਰੂ ਤੇਗ ਬਹਾਦਰ ਨੇ।
ਮਨ ਉੱਤੇ ਹੀ ਲਿਖੀ ਬਹੁਤੀ ਬਾਣੀ। ਉਹ ਜਦੋਂ ਚੇਲਿਆਂ ਨੇ ਪੁੱਛਿਆ ਵੀ ਇਹ ਬਾਬਾ ਜੀ ਦਾ ਮਨ ਕਿੱਦਾਂ ਚੱਲਦਾ ਵਾ, ਕਹਿਣ ਲੱਗੇ ਮੈਂ 2 ਘੰਟੇ ਲਾਗੇ ਬੈਠਾ ਰਿਹਾ ਵਾਂ ਤੇ 2 ਘੰਟਿਆਂ ਦੇ ਵਿੱਚ ਇਹ ਬਾਬਾ ਜੀ ਦੇ ਮਨ ਵਿੱਚ ਇੱਕ ਵਿਚਾਰ ਵੀ ਨਹੀਂ ਆਈ। ਇਹ ਵੀ ਨਹੀਂ ਵਿਚਾਰ ਆਈ ਵੀ ਇਹ ਜਿਹੜਾ ਬੰਦਾ ਆਇਆ ਵਾ ਮੈਨੂੰ ਪੜ੍ਹਨ ਵਾਸਤੇ ਆਇਆ ਵਾ। ਜਿੱਥੇ ਚੰਗੀ ਵਿਚਾਰ ਚੱਲੇਗੀ ਉੱਥੇ ਮੰਦੀ ਵੀ ਚੱਲੇਗੀ, ਜਿੱਥੇ ਕਿਸੇ ਦਾ ਭਲਾ ਚੱਲੇਗਾ ਉੱਥੇ ਬੁਰਾ ਵੀ ਚੱਲੇਗਾ। ਤਾਂਹੀਓ ਪੁਰਾਣੇ ਸਾਧੂ ਮਹਾਤਮਾ ਭਲਾ ਵੀ ਛੱਡ ਦਿੰਦੇ ਸੀ। ਕਬੀਰ ਨੇ ਇਹਨੂੰ ਕਿਹਾ, ਪਾਪ ਪੁੰਨ ਦੋਇ ਏਕ ਸਮਾਨ, ਨਿਜ ਕਰ ਤਜੋ ਗੁਣ ਆਣ। ਉੱਥੇ ਜਾ ਕੇ ਪਾਪ ਪੁੰਨ ਦੋਵਾਂ ਤੋਂ ਬੰਦਾ ਮੁਕਤ ਹੁੰਦਾ ਜਿੱਥੇ ਮਨ ਦੀ ਵਿਚਾਰ ਤੋਂ ਮੁਕਤ ਹੁੰਦਾ ਹੈ। ਕਰਨ ਦੀ ਇੱਛਾ ਹੀ ਨਹੀਂ ਕੁਛ ਹੁੰਦਾ। ਜਿਹਨੂੰ ਭਗਤ ਨਾਮਦੇਵ ਜੀ ਕਹਿੰਦੇ ਨੇ, ਮੇਰਾ ਚਿੱਤ ਨਾ ਚੱਲੇ, ਕਿਉਂ ਨਹੀਂ ਚੱਲਦਾ, ਭਇਓ ਭੰਗ। ਹੁਣ ਜਿਹੜਾ ਸਵੇਰੇ ਉੱਠ ਕੇ ਮਨ ਨੂੰ ਕੁੱਟੇਗਾ, ਲੜੇਗਾ, ਦੁਪਹਿਰੇ ਫੇਰ ਕੁੱਟੇਗਾ, ਫੇਰ ਲੜੇਗਾ, ਰਾਤ ਨੂੰ ਫੇਰ ਕੁੱਟੇਗਾ, ਫੇਰ ਲੜੇਗਾ। ਤੇ ਗੁਰੂ ਅਰਜਨ ਸਾਹਿਬ ਕਹਿੰਦਾ ਜਿਹੜੇ ਸਾਰੀ ਰਾਤ ਹੀ ਮਨ ਨੂੰ ਕੁੱਟਦਾ ਰਹੂਗਾ, ਹਾਂਜੀ, ਰਜਨ ਸਬਾਈ ਜੰਗਾ, ਜਿਹੜਾ ਸਾਰੀ ਰਾਤ ਇਹਦੇ ਨਾਲ ਜੰਗ ਕਰੂਗਾ, ਕਿੰਨੇ ਕੁ ਸਾਲ ਇਹ ਲੜੂਗਾ। ਬੰਦੇ ਨੂੰ ਸਵੇਰੇ ਕੁੱਟੋ, ਦੁਪਹਿਰੇ ਕੁੱਟੋ, ਰਾਤ ਨੂੰ ਕੁੱਟੋ, ਸਾਰੀ ਰਾਤ ਕੁੱਟੋ, ਉਹਦੇ ਹੱਥ ਪੈਰ ਮੁੜ ਕੇ ਕੰਮ ਕਰਨ ਨੂੰ ਹਟ ਜਾਂਦੇ ਆ। ਤੇ ਮਹਾਰਾਜ ਕਹਿੰਦੇ ਜਦੋਂ ਇਸ ਮਨ ਨੂੰ ਕੋਈ ਕੁੱਟੀ ਜਾਂਦਾ ਹੈ, ਕੁੱਟੀ ਜਾਂਦਾ, ਮਨ ਕੂਟੇ ਤੋਂ ਜਮ ਤੇ ਸੂਟੇ, ਕੁੱਟ ਕੁੱਟ ਮਨ ਕਸਵੱਟੀ ਲਾਵੇ, ਸੋ ਕੂਟਣ ਮੁਕਤ ਬਹੁ ਪਾਵੇ। ਕਬੀਰ ਸਾਹਿਬ ਕਹਿੰਦੇ ਅਸਲੀ ਸੂਰਮਾ ਉਹ ਆ ਜਿਹੜਾ ਮਨ ਨੂੰ ਕੁੱਟਦਾ ਹੈ। ਤੇ ਮਨ ਨੂੰ ਕੀ ਕੁੱਟਣਾ ਹੈ, ਮਨ ਦੇ ਫੁਰਨਿਆਂ ਨੂੰ ਮਾਰਨਾ ਹੈ। ਉਹ ਕਹਿਣ ਲੱਗਾ ਮੈਂ 2 ਘੰਟੇ ਲਾਗੇ ਬੈਠਾ ਰਿਹਾ ਤੇ ਇੱਕ ਫੁਰਨਾ ਨਹੀਂ ਆਇਆ। ਜਿੱਦਾਂ ਮੈਂ ਕੰਧ ਨੂੰ ਵੇਖੋ ਤੇ ਕੋਈ ਕੰਧ 'ਚ ਫੁਰਨਾ ਥੋੜ੍ਹਾ, ਇਸੇ ਤਰ੍ਹਾਂ ਮਨ ਦੇ ਵਿੱਚ ਇਹ ਹੁੰਦਾ ਜਦੋਂ ਸੁੱਧ ਹੋ ਜੇ, ਐ ਪੂਰਨ ਨਿਰਮਲ ਹੋ ਗਿਆ ਮਨ, ਉਦੋਂ ਨਹੀਂ ਵਿਚਾਰ ਆਉਣੀ।